ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ AkaliDal ਬਾਦਲ, ਜਿਹੜੀ ਪਾਰਟੀ ਪਿਛਲੇ ਚਾਰ ਮਹੀਨਿਆਂ ਤੋਂ ਆਪਣੇ ਸਥਾਈ ਪ੍ਰਧਾਨ ਤੋਂ ਬਿਨਾਂ ਚੱਲ ਰਹੀ ਹੈ, ਜੋ ਹੁਣ ਸਮਾਂ ਆ ਗਿਆ ਹੈ ਬਾਰਾਂ ਅਪ੍ਰੈਲ ਨੂੰ AkaliDal ਨੂੰ ਰਾਸ਼ਟਰੀ ਪ੍ਰਧਾਨ ਮਿਲਣ ਦਾ। ਨਵਾਂ ਪ੍ਰਧਾਨ ਬਾਰਾਂ ਅਪ੍ਰੈਲ ਨੂੰ AkaliDal ਨੂੰ ਮਿਲੇਗਾ। ਸੋ ਇਸ ਦੀ ਪੂਰੀ ਤਿਆਰੀ ਹੋ ਗਈ ਹੈ। ਡੈਲੀਗੇਟ ਜੋ ਨਵੇਂ ਪ੍ਰਧਾਨ ਦੀ ਚੋਣ ਕਰਨਗੇ, ਉਹ ਡੈਲੀਗੇਟ ਚੁਣੇ ਜਾ ਚੁੱਕੇ ਨੇ, ਜੋ ਬਾਰਾਂ ਅਪ੍ਰੈਲ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇੱਕ ਆਮ ਇਜਲਾਸ ਹੋਵੇਗਾ। ਇਸ ਦੇ ਬਾਰੇ ਜੋ ਜਾਣਕਾਰੀ ਦਿੱਤੀ ਹੈ, ਪਾਰਟੀ ਦੇ ਮੁੱਖ ਦਫ਼ਤਰ ਤੋਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ ਕੱਲ੍ਹ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਸਾਰੇ ਹੀ ਸੀਨੀਅਰ ਅਕਾਲੀ ਆਗੂ ਤੇ ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ ਨੇ ਇਹ ਸਾਰੇ ਇਸ ਮੀਟਿੰਗ ਨੂੰ ਸੰਬੋਧਨ ਕੀਤਾ। ਤਾਂ ਦਲਜੀਤ ਸਿੰਘ ਚੀਮਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਖਿਆ ਕਿ AkaliDal ਬਾਦਲ ਨਵੇਂ ਪ੍ਰਧਾਨ ਦੀ ਚੋਣ ਵਾਸਤੇ ਆਮ ਡੈਲੀਗੇਟ ਇਜਲਾਸ ਬਾਰਾਂ ਅਪ੍ਰੈਲ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਜੋ ਉੱਥੇ ਹੋਵੇਗਾ ਅਤੇ ਪਾਰਟੀ ਵੱਲੋਂ ਨਵੇਂ ਚੁਣੇ ਗਏ ਪ੍ਰਧਾਨ ਦੀ ਅਗਵਾਈ ਤੇਰਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਤਲਵੰਡੀ ਸਾਬੋ ਵਿਖੇ ਇੱਕ ਵੱਡੀ ਕਾਨਫਰੰਸ ਕੀਤੀ ਜਾਵੇਗੀ। ਉਸ ਤੋਂ ਬਾਅਦ ਡਾਕਟਰ ਚੀਮਾ ਨੇ ਕਿਹਾ ਕਿ ਸਤਾਈ ਲੱਖ ਤੋਂ ਵੱਧ AkaliDal ਦੀ ਜੋ ਭਰਤੀ ਕੀਤੀ ਗਈ ਹੈ, ਜਿਸ ਕਰਕੇ ਮੀਟਿੰਗ ਵਿੱਚ ਕਾਰਜਕਾਰੀ ਪ੍ਰਧਾਨ ਦੀ ਪ੍ਰਭਾਵਸ਼ਾਲੀ ਜੋ ਢੰਗ ਨਾਲ ਇਹ ਭਰਤੀ ਨੇਪਰੇ ਚੜ੍ਹੀ ਹੈ, ਤੋਂ ਬਲਵਿੰਦਰ ਸਿੰਘ ਭੂੰਦੜ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਹੈ। ਔਰ ਚੀਮਾ ਨੇ ਦੱਸਿਆ ਕਿ ਜੋ ਵਰਕਿੰਗ ਕਮੇਟੀ ਇਹ ਕੱਲ੍ਹ ਆਖਰੀ ਮੀਟਿੰਗ ਕੀਤੀ ਹੈ, ਵਰਕਿੰਗ ਕਮੇਟੀ ਜੋ ਪੰਜ ਸਾਲ ਪਹਿਲਾਂ ਹੋਂਦ ਵਿੱਚ ਆਈ ਸੀ, ਉਸ ਦੀ ਇਹ ਆਖਰੀ ਮੀਟਿੰਗ ਹੋਵੇਗੀ। ਹੁਣ ਇਸ ਤੋਂ ਬਾਅਦ ਨਵੇਂ ਪ੍ਰਧਾਨ ਚੁਣਨ ਤੋਂ ਬਾਅਦ ਨਵੀਂ ਵਰਕਿੰਗ ਕਮੇਟੀ ਬਣੇਗੀ। ਔਰ ਦਲਜੀਤ ਸਿੰਘ ਚੀਮਾ ਨੇ ਵੀ ਕਿਹਾ ਕਿ ਮੇਰੀ ਇਹ ਆਖਰੀ ਮੀਟਿੰਗ ਹੈ, ਹੁਣ ਇਸ ਤੋਂ ਬਾਅਦ ਨਵੀਂ ਵਰਕਿੰਗ ਕਮੇਟੀ ਆਪਣੇ ਫੈਸਲੇ ਲਿਆ ਕਰੇਗੀ। ਜੋ ਦਲਜੀਤ ਸਿੰਘ ਚੀਮਾ ਲੰਮਾ ਸਮਾਂ ਵਰਕਿੰਗ ਕਮੇਟੀ ਦੇ ਮੈਂਬਰ ਰਹੇ ਨੇ, ਬਲਵਿੰਦਰ ਸਿੰਘ ਭੂੰਦੜ ਜੋ ਕਾਰਜਕਾਰੀ ਪ੍ਰਧਾਨ ਦੇ ਤੌਰ 'ਤੇ ਉਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਉਹਨਾਂ ਦਾ ਧੰਨਵਾਦ ਕੀਤਾ ਹੈ। ਸੋ ਬਾਰਾਂ ਅਪ੍ਰੈਲ ਨੂੰ ਜੋ AkaliDal ਪੰਜਾਬ ਦੀ ਖੇਤਰੀ ਪਾਰਟੀ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ, ਉਸ ਨੂੰ ਆਪਣਾ ਨਵਾਂ ਰਾਸ਼ਟਰੀ ਪ੍ਰਧਾਨ ਮਿਲ ਜਾਵੇਗਾ, ਜਿਸ ਨੂੰ ਲੈ ਕੇ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ। ਔਰ ਦੂਸਰੇ ਪਾਸੇ ਜੋ ਪੰਜਾਬ ਦੇ ਹਾਲਾਤ ਵਿਗੜ ਰਹੇ ਨੇ, ਉਹਨਾਂ ਦੇ ਬਾਰੇ ਵੀ ਗੱਲਬਾਤ ਹੋਈ ਹੈ, ਉਹਨਾਂ ਦੇ ਬਾਰੇ ਵੀ ਚਰਚਾ ਹੋਈ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ। ਸੋ ਸ਼੍ਰੋਮਣੀ AkaliDal ਤੋਂ ਬਾਗੀ ਹੋਏ ਲੀਡਰਾਂ ਨੇ ਚੈਲੰਜ ਦੇ ਦਿੱਤਾ ਹੈ, ਜੋ ਕਿ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਵਾਸਤੇ ਇਹ ਸਾਰੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ। ਕੋਈ ਵੀ ਡੈਲੀਗੇਟ ਨਹੀਂ ਚੁਣਿਆ ਗਿਆ, ਕੋਈ ਵੀ ਭਰਤੀ ਨਹੀਂ ਹੋਈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਇਹ ਭਰਤੀ ਨਹੀਂ ਕੀਤੀ ਗਈ। ਸਿਰਫ ਤੇ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਲਈ ਇਹ ਸਾਰਾ ਢੋਂਗ ਰਚਿਆ ਗਿਆ ਹੈ। ਚਰਨਜੀਤ ਸਿੰਘ ਬਰਾੜ ਤੇ ਹੋਰ ਸੀਨੀਅਰ ਅਕਾਲੀ ਆਗੂ ਇਸ ਨੂੰ ਜਿਹੜਾ ਕਿ ਬੋਗਸ ਦੱਸ ਰਹੇ ਨੇ ਕਿ ਤੁਸੀਂ ਜਿਹੜਾ ਕਿ ਕਹਿੰਦੇ ਜੇ ਸੱਤ ਅੱਠ ਸੌ ਸਾਡਾ ਜ਼ਿਲ੍ਹਾ ਡੈਲੀਗੇਟ ਚੁਣੇ ਗਏ ਨੇ, ਤੁਸੀਂ ਉਹ ਜ਼ਿਲ੍ਹਾ ਡੈਲੀਗੇਟਾਂ ਦੀ ਲਿਸਟ ਆਪਣੀ ਜੋ ਪਾਰਟੀ ਦੀ ਸਾਈਟ 'ਤੇ ਕਿਉਂ ਨਹੀਂ ਪਾਉਂਦੇ? ਤੁਸੀਂ ਉਹ ਡੈਲੀਗੇਟਾਂ ਦੇ ਨਾਮ ਜੋ ਸਾਹਮਣੇ ਲੈ ਕੇ ਆਓ ਤਾਂ ਕਿ ਸਭ ਨੂੰ ਪਤਾ ਲੱਗ ਸਕੇ ਜਦੋਂ ਕਿ ਤੁਸੀਂ ਸਾਰਾ ਜਾਅਲੀ ਕੰਮ ਕਰ ਰਹੇ ਜੇ। ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮ ਹੋਏ ਸੀ ਕਿ ਜਦੋਂ ਵੀ ਨਵੀਂ ਭਰਤੀ ਹੋਣੀ ਹੈ, ਉਹ ਸੱਤ ਮੈਂਬਰ ਚੁਣੇ ਗਏ ਸੀ, ਸੱਤ ਮੈਂਬਰਾਂ ਦੇ ਵੱਲੋਂ ਕਰੀ ਜਾਣੀ ਹੈ, ਪਰ ਤੁਸੀਂ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨੇ। ਜੋ ਭਰਤੀ ਦੇ ਨਾਲ ਇੱਕ ਆਧਾਰ ਕਾਰਡ ਜ਼ਰੂਰੀ ਸੀਗਾ, ਜਿਹੜਾ ਵੀ AkaliDal ਦਾ ਮੈਂਬਰ ਬਣਨਾ ਸੀ, ਔਰ ਤੁਸੀਂ ਕਿਸੇ ਦਾ ਆਧਾਰ ਕਾਰਡ ਨਹੀਂ ਲਿਆ। ਤੁਸੀਂ ਕੋਈ ਵੀ ਭਰਤੀ ਸਹੀ ਨਹੀਂ ਕੀਤੀ, ਜਿਹੜੀ ਕਿ ਸਿਰਫ AkaliDal ਦਾ ਪ੍ਰਧਾਨ ਬਣਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਇਹ ਇੱਕ ਮਹੀਨੇ ਦੋ ਦੇ ਵਿੱਚ ਵਿੱਚ ਸਾਰਾ ਇਹ ਪ੍ਰਕਿਰਿਆ ਮੁਕੰਮਲ ਕਰਕੇ ਉਸ ਨੂੰ ਪ੍ਰਧਾਨ ਦੁਬਾਰਾ ਬਣਾਉਣਾ ਚਾਹੁੰਦੇ ਜੇ। ਜੋ ਭੰਗੌੜਾ ਹੈ ਉਸ ਨੂੰ ਪ੍ਰਧਾਨ ਬਣਾਓਗੇ ਔਰ ਸਾਰੇ ਤੁਸੀਂ ਭੰਗੌੜੇ ਹੋ ਚੁੱਕੇ ਜੇ। ਦਲਜੀਤ ਸਿੰਘ ਚੀਮਾ ਦੇ ਉੱਪਰ ਪੂਰੀ ਤਰ੍ਹਾਂ ਉਹਨਾਂ ਨੇ ਤੰਜ ਕੱਸਿਆ ਹੈ ਕਿ ਦਲਜੀਤ ਸਿੰਘ ਚੀਮਾ ਜੋ AkaliDal ਪਾਰਟੀ ਨੂੰ ਕਮਜ਼ੋਰ ਕਰ ਰਹੇ ਨੇ।